ਖਬਰ Taran Taran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੀਐਮ ਮਾਨ ਦੀ ਫੇਰੀ ਦੌਰਾਨ ਜੰਮ ਕੇ ਹੰਗਾਮਾ ਦੇਖਣ ਨੂੰ ਮਿਲਿਆ। ਜੀ ਹਾਂ, ਕਿਸਾਨਾਂ ਦੇ ਵੱਲੋਂ ਦੀ ਵਿਰੋਧ ਕੀਤਾ ਗਿਆ। ਰੋਸ ਪ੍ਰਗਟਾਉਣ ਦੇ ਲਈ ਕਿਸਾਨਾਂ ਨੇ ਇੱਕ ਵਿਸ਼ਾਲ ਰੈਲੀ ਕੱਢੀ ਹੈ। ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਪਿੰਡ ਮੂਸਾ ਦੇ ਵਿੱਚ ਕਿਸਾਨ ਤੇ ਆਪ ਵਰਕਰ ਆਮੋ ਸਾਹਮਣੇ ਹੋਏ ਨੇ। ਸੋ Taran Taran ਦੀਆਂ ਤਸਵੀਰਾਂ ਨੇ, ਗੋਲੀ ਚੱਲਣ ਦੀ ਵੀ ਇੱਥੇ ਖਬਰ ਜੋ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐਮ ਪਿੰਡਾਂ ਦੀਆਂ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖਣ ਦੇ ਲਈ ਪਹੁੰਚੇ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਇੱਥੇ ਰੈਲੀ ਕੱਢੀ ਗਈ ਹੈ ਕਿਸਾਨਾਂ ਵੱਲੋਂ ਤੇ ਦੂਜੇ ਪਾਸੇ ਹੰਗਾਮਾ ਹੋਇਆ। ਆਪ ਵਰਕਰ ਅਤੇ ਕਿਸਾਨ ਆਮੋ ਸਾਹਮਣੇ ਹੋਏ ਨੇ, ਗੋਲੀ ਚੱਲਣ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚੇ ਸਨ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖਣ ਦੇ ਲਈ, ਪਰ ਕਿਸਾਨਾਂ ਵੱਲੋਂ ਜੋ ਹੈ ਜ਼ੋਰਦਾਰ ਵਿਰੋਧ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ, ਉਹਨਾਂ ਨੇ ਇੱਕ ਵਿਸ਼ਾਲ ਰੈਲੀ ਕੱਢੀ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਿਸਾਨਾਂ ਵੱਲੋਂ ਕੀਤੀ ਗਈ। ਇਹ ਤਸਵੀਰਾਂ ਉਸ ਤੋਂ ਬਾਅਦ ਦੀਆਂ ਨੇ ਜਦੋਂ ਆਪ ਵਰਕਰ ਅਤੇ ਕਿਸਾਨ ਆਮੋ ਸਾਹਮਣੇ ਹੋ ਗਏ, ਤਕਰਾਰ ਹੋਈ ਹੈ ਤੇ ਗੋਲੀਆਂ ਵੀ ਇੱਥੇ ਚੱਲੀਆਂ ਨੇ, ਜਿਸ ਦੀ ਆਵਾਜ਼ ਇੱਥੇ ਸੁਣਾਈ ਦਿੱਤੀ ਹੈ। ਸੋ ਗੋਲੀਆਂ ਦੀ ਆਵਾਜ਼ ਸੁਣੀ ਜਾ ਸਕਦੀ ਹੈ, ਕਿਸ ਦੇ ਵੱਲੋਂ ਦੀ ਫਾਇਰਿੰਗ ਕੀਤੀ ਗਈ, ਕਿਸ ਦੇ ਵੱਲੋਂ ਦੀ ਗੋਲੀ ਚਲਾਈ ਗਈ, ਇਹ ਕੁਝ ਹੀ ਦੇਰ 'ਚ ਸਾਫ਼ ਹੋਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਹੈ ਗੋਲੀਆਂ ਚੱਲਣ ਦੀ ਆਵਾਜ਼ ਤੋਂ ਬਾਅਦ ਇੱਥੇ ਭਗਦੜ ਮਚਦੀ ਹੋਈ ਨਜ਼ਰ ਆ ਰਹੀ ਹੈ। ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨ ਤੇ aam aadmi party ਦੇ ਵਰਕਰ ਪਿੰਡ ਮੂਸਾ ਦੇ ਵਿੱਚ ਆਮੋ ਸਾਹਮਣੇ ਹੋਏ ਨੇ, ਇੱਥੇ ਜੰਮ ਕੇ ਹੰਗਾਮਾ ਹੋਇਆ। ਹਾਲਾਂਕਿ ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਕਿਸ ਦੇ ਵੱਲੋਂ ਦੀ ਗੋਲੀ ਚਲਾਈ ਗਈ, ਇਸ ਨੂੰ ਲੈ ਕੇ ਹਾਲੇ ਤੱਕ ਤਸਵੀਰ ਸਾਫ਼ ਨਹੀਂ ਹੋਈ ਹੈ, ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਦੇ ਸਰਕਾਰ ਦੇ ਖਿਲਾਫ ਜੋ ਹੈ ਲੋਕਾਂ ਦਾ ਗੁੱਸਾ ਭਖਦਾ ਜਾ ਰਿਹਾ। ਸੋ ਸ਼ਾਂਤਮਈ ਮੁਜ਼ਾਹਰਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀਗਾ, ਕਿਸ ਦੇ ਵੱਲੋਂ ਦੀ ਪਹਿਲਾਂ ਤਕਰਾਰਬਾਜ਼ੀ ਸ਼ੁਰੂ ਕੀਤੀ ਗਈ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪਵਨ ਸਾਡੇ ਨਾਲ ਜੁੜ ਗਏ ਨੇ। ਪਵਨ, ਫਿਲਹਾਲ ਇੱਥੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ? ਪਵਨ ਸਾਡੇ ਨਾਲ ਦੁਬਾਰਾ ਤੋਂ ਜੁੜ ਗਏ ਨੇ। ਪਵਨ, ਤਾਜ਼ਾ ਹਾਲਾਤ ਕੀ ਨੇ ਉੱਥੇ?
ਜੀ ਦੇਖੋ, ਅੱਜ ਸਵੇਰ ਦੀ ਗੱਲ ਦੱਸੀ ਜਾਂਦੀ ਹੈ ਕਿ ਦੱਸਿਆ ਜਾਂਦਾ ਕਿ ਪਿੰਡ ਮੂਸਾ ਦੇ ਵਿੱਚ ਜਿਹੜੀ ਕਿ ਸਰਕਾਰੀ ਬੱਸ ਜਿਹੜੀ ਭੇਜੀ ਗਈ ਸੀ, ਆਪਣੇ ਲੋਕਾਂ ਨੂੰ ਲੈਣ ਲਈ ਭੇਜੀ ਗਈ ਸੀ ਰੈਲੀ ਦੇ ਲਈ। ਉੱਥੇ ਪਿੰਡ ਦੇ ਵਿੱਚ ਇਹ ਦੱਸਿਆ ਜਾਂਦਾ ਕਿ aam aadmi party ਦੇ ਦੋ ਗਰੁੱਪ ਸਨ। ਦੋਨਾਂ ਗਰੁੱਪਾਂ ਦੇ ਵਿੱਚੋਂ ਜਿਹੜੇ ਦੋਨੋਂ ਆਗੂ ਸਨ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਇਹ ਬੱਸ ਸਾਡੇ ਲਈ ਭੇਜੀ ਗਈ ਆ। ਦੋਨਾਂ ਦੋਨੋਂ ਜਿਹੜੇ ਆਗੂ ਸਨ, ਉਹ ਆਪਾਂ ਆਪਣੇ ਬੰਦੇ ਬਿਠਾਉਣ ਨੂੰ ਆਪਣੇ ਬੇਇੱਜ਼ਤ ਸਨ, ਜਿਸ ਨੂੰ ਲੈ ਕੇ ਜਦੋਂ ਦੋਨਾਂ ਧਿਰਾਂ ਦੇ ਵਿੱਚ ਤਕਰਾਰ ਹੁੰਦਾ, ਤਕਰਾਰ ਹੋਣ ਤੋਂ ਬਾਅਦ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਤੋਂ ਜਦੋਂ ਗੱਲ ਹੱਥੋਂ ਪਾਈ ਤੇ ਪਹੁੰਚਦੀ, ਉਸ ਤੋਂ ਬਾਅਦ ਜਿਹੜੀ ਹਵਾਈ ਫਾਇਰਿੰਗ ਕੀਤੀ ਹੈ। ਦੱਸਿਆ ਜਾਂਦਾ ਕਿ ਜੇ ਗੋਲੀ ਹੈ, ਗੋਲੀ ਬੱਸ ਦੇ ਬੈਕ ਸਾਈਡ ਦੇ ਉੱਤੇ ਦੋ ਗੋਲੀਆਂ ਦੇ ਨਿਸ਼ਾਨ ਵੀ ਦੇਖੇ ਗਏ ਨੇ, ਬੱਸ ਤੇ ਗੋਲੀਆਂ ਵੀ ਲੱਗੀਆਂ ਨੇ। ਜੇ ਗੱਲ ਕੀਤੀ ਜਾਵੇ ਫਿਲਹਾਲ ਸਥਿਤੀ ਅੰਡਰ ਕੰਟਰੋਲ ਹੈ, ਕਿਸੇ ਨੂੰ ਗੋਲੀ ਨਹੀਂ ਲੱਗੀ, ਕਿਸੇ ਆਪਣੇ ਜਾਨੀ ਮਾਲੀ ਜਾਂ ਨੁਕਸਾਨ ਨੁਕਸਾਨ ਤੋਂ ਬਚਾ ਰਿਹਾ ਹੈ।
ਜੀ ਜੀ ਪਵਨ, ਇੱਕ ਗੱਲ ਸਪਸ਼ਟ ਕਰਨਾ ਚਾਹਾਂਗੇ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗਾ ਕਿ ਕਿਸਾਨਾਂ ਦੇ ਨਾਲ ਤਾਂ ਇਹ ਕੋਈ ਤਕਰਾਰ ਨਹੀਂ ਹੋਈ ਜਿਹੜੀ ਇਹ ਗੋਲੀਆਂ ਚੱਲੀਆਂ ਨੇ, ਇਹ aam aadmi party ਦੇ ਦੋ ਗੁੱਟ ਆਪਸ 'ਚ ਭਿੜੇ ਨੇ।
ਜੀ ਜੀ ਬਿਲਕੁਲ, ਇਹੀ ਦੱਸਿਆ ਜਾ ਰਿਹਾ ਕਿ aam aadmi party ਦੇ ਇੱਕੋ ਪਿੰਡ ਦੇ ਇੱਕੋ ਪਿੰਡ ਦੇ ਮੂਸਾ ਪਿੰਡ ਦੇ ਗੁੱਟ ਨੇ ਜੋ ਆਪਸ 'ਚ ਘਿਰੇ ਨੇ, ਕਿਸਾਨਾਂ ਦੇ ਨਾਲ ਕੋਈ ਤਕਰਾਰ ਨਹੀਂ। ਕਿਸਾਨਾਂ ਦੀ ਪੁਲਿਸ ਨਾਲ ਜ਼ਰੂਰ ਤਕਰਾਰ ਹੋਈ ਹੈ ਕਿ ਕਿਸਾਨ ਆਪਣੇ ਪਿੰਡ ਗੁੱਗਾ ਬੂਆ ਤੋਂ ਆਪਣੇ ਪੰਜ ਵੜ ਥਾਂ ਰੈਲੀ ਵਾਲੀ ਥਾਂ ਤੇ ਜਾਣਾ ਚਾਹੁੰਦੇ ਸਨ ਔਰ ਮੁੱਖ ਮੰਤਰੀ ਨੂੰ ਮਿਲ ਕੇ ਆਪਣੇ ਸਵਾਲ ਰੱਖਣਾ ਚਾਹੁੰਦੇ ਸਨ, ਲੇਕਿਨ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਤੈਨਾਤ ਸੀ, ਉਹਨਾਂ ਨੂੰ ਵੱਖ ਥਾਂ ਵੱਖ ਵੱਖ ਥਾਂ ਤੇ ਨਾਕੇ ਲਾ ਕੇ ਰੋਕਿਆ ਗਿਆ। ਪੁਲਿਸ ਕਿਸਾਨਾਂ ਵੱਲੋਂ ਚਾਰ ਥਾਂ ਨਾਕਿਆਂ ਨੂੰ ਤੋੜਿਆ ਵੀ ਗਿਆ, ਲੇਕਿਨ ਰੈਲੀ ਸਥਾਨ ਤੇ ਲੱਗੇ ਪਹੁੰਚੇ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਤੇ ਕਿਸਾਨਾਂ ਵੱਲੋਂ ਉੱਥੇ ਹੀ ਸੜਕ ਦੇ ਕਿਨਾਰੇ ਬੈਠ ਕੇ ਧਰਨਾ ਸ਼ੁਰੂ ਕਰ ਦਿੱਤਾ ਗਿਆ।
ਤੇ ਜਿੱਥੇ ਪਵਨ ਗੋਲੀ ਚੱਲੀ ਹੈ, ਕੀ ਕੋਈ ਜ਼ਖਮੀ ਵੀ ਹੋਇਆ? ਕੋਈ ਜਾਣਕਾਰੀ ਮਿਲੀ ਹੋਵੇ ਤੁਹਾਨੂੰ ਇਸ ਦੇ ਬਾਰੇ 'ਚ?
ਜੀ ਨਹੀਂ, ਫਿਲਹਾਲ ਇਹ ਜਾਣਕਾਰੀ ਹਾਲੇ ਤੱਕ ਕੋਈ ਜ਼ਖਮੀ ਦੀ ਕੋਈ ਜਾਣਕਾਰੀ ਨਹੀਂ ਹੈ। ਦੱਸਿਆ ਜਾ ਰਿਹਾ ਕਿ ਹਵਾਈ ਫਾਇਰਿੰਗ ਸੀ, ਜਿਹੜੀ ਜਿਹੜੀਆਂ ਗੋਲੀਆਂ ਨੇ ਬੱਸ ਦੇ ਪਿਛਲੀ ਸਾਈਡ ਤੇ ਦੋ ਗੋਲੀਆਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕੋਈ ਪੰਜਾਬ ਰੋਡਵੇਜ਼ ਦੀ ਮੋਗਾ ਡਿਪੂ ਦੀ ਬੱਸ ਸੀ ਜਿਸ ਦੇ ਵਿੱਚ ਜਿਸ ਤੇ ਇਹ ਗੋਲੀਆਂ ਲੱਗੀਆਂ ਨੇ।
ਤੇ ਗੋਲੀ ਚਲਾਉਣ ਵਾਲੇ ਦੀ ਪਛਾਣ ਹੋਈ ਹੈ ਕਿ ਕਿਹੜਾ ਉਹ ਆਗੂ ਹੈ ਜਿਸ ਦੇ ਵੱਲੋਂ ਦੀ ਇਹ ਗੋਲੀਆਂ ਚਲਾਈਆਂ ਗਈਆਂ ਜਾਂ ਉਸ ਦੇ ਹਮਾਇਤੀ ਨੇ ਕਿਸੇ ਨੇ ਫਾਇਰਿੰਗ ਕੀਤੀ ਹੈ?
ਜੀ ਫਿਲਹਾਲ ਪੁਲਿਸ ਜੋ ਸਾਰੀ ਪੁਲਿਸ ਸੀ, ਪੁਲਿਸ ਅੱਜ ਮੁੱਖ ਮੰਤਰੀ ਦੀ ਸੇਵਾ ਦੇ ਵਿੱਚ ਲੱਗੀ ਹੋਈ ਸੀ। ਪੁਲਿਸ ਦਾ ਇਹ ਕਹਿਣਾ ਕਿ ਪੁਲਿਸ ਪ੍ਰੋਗਰਾਮ ਤੋਂ ਬਾਅਦ ਪੁਲਿਸ ਵੱਲੋਂ ਬਿਆਨ ਦਰਜ ਕੀਤੇ ਜਾਣਗੇ, ਪਤਾ ਲਗਾਇਆ ਜਾਏਗਾ ਕੌਣ ਵਿਅਕਤੀ ਸੀ, ਕਿਹੜੇ ਵਿਅਕਤੀ ਨੇ ਗੋਲੀ ਚਲਾਈ ਹੈ, ਜੋ ਜਿਸ ਜਗ੍ਹਾ ਤੇ ਗੋਲੀ ਚੱਲੀ ਹੈ ਜੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਨੇ, ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ, ਜੋ ਵੀ ਵਿਅਕਤੀ ਹੋਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਪਵਨ, ਪਰ ਆਪਣੇ ਆਪ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਸਵਾਲ ਨਹੀਂ ਹੈ ਕਿ ਇੱਕ ਪਾਸੇ ਸੀਐਮ ਇੱਥੇ ਆ ਰਹੇ ਨੇ, ਪੂਰੇ ਜ਼ਿਲ੍ਹੇ ਦੀ ਲੱਗਦਾ ਨੇੜੇ ਤੇੜੇ ਦੇ ਜ਼ਿਲ੍ਹਿਆਂ ਤੋਂ ਵੀ ਪੁਲਿਸ ਵੱਖ-ਵੱਖ ਥਾਵਾਂ ਦੇ ਉੱਤੇ ਤਾਇਨਾਤ ਕੀਤੀ ਹੋਵੇਗੀ ਤੇ ਇਸ ਤਰ੍ਹਾਂ ਦੇ ਨਾਲ ਗੋਲੀ ਚੱਲ ਜਾਣਾ?
ਜੀ ਬਿਲਕੁਲ, ਇਹ ਸੁਰੱਖਿਆ ਤੇ ਸਵਾਲ ਖੜੇ ਕਰਦੇ। ਜੇ ਗੱਲ ਕੀਤੀ ਹੈ ਪਿੰਡ ਮੂਸਾ ਜਿਹੜਾ ਜਿਸ ਪੰਜ ਮਿੰਟ ਦੇ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਹੈ, ਕੋਈ ਪੰਜ ਤੋਂ ਸੱਤ ਕਿਲੋਮੀਟਰ ਏਰੀਏ ਦੇ ਵਿੱਚ ਲੱਗੇ ਜੇ ਪਿੰਡ ਪੈਂਦਾ ਜਿੱਥੇ ਘਟਨਾ ਵਾਪਰੀ ਹੈ, ਤੇ ਪੁਲਿਸ ਦੇ ਵੀ ਸੁਰੱਖਿਆ ਪ੍ਰਬੰਧਾਂ ਦੇ ਆਪਣੇ ਆਪਣੇ ਸਵਾਲੀਆ ਚਿੰਨ੍ਹ ਖੜੇ ਕਰਦਾ ਹੈ। ਜੇ ਗੱਲ ਕੀਤੀ ਜਾਵੇ ਜੇ ਗੱਲ ਤਾਂ ਸਰਹੱਦੀ ਇਲਾਕੇ ਦੇ ਵਿੱਚ ਜੇ ਆਮ ਤੌਰ ਤੇ ਜਿੱਥੇ ਲੋਕਾਂ ਕੋਲ ਲਾਇਸੈਂਸੀ ਹਥਿਆਰ ਵੀ ਬਹੁਤ ਨੇ, ਜੇ ਗੱਲ ਕੀਤਾ ਜਾਵੇ ਤੇ ਲੋਕਾਂ ਤੋਂ ਆਮ ਕਈ ਲੋਕਾਂ ਕੋਲ ਦੇਖਿਆ ਜਾਏ ਕਿ ਆਪਣੇ ਜਿਹੜੇ ਗੈਰ ਕਾਨੂੰਨੀ ਹਥਿਆਰ ਵੀ ਲੋਕਾਂ ਆਏ ਨੇ ਪੁਲਿਸ ਵੱਲੋਂ ਫੜੇ ਵੀ ਜਾਂਦੇ ਰਹਿੰਦੇ ਨੇ, ਪਰ ਜਿਹੜਾ ਅੱਜ ਮੁੱਖ ਮੰਤਰੀ ਦੀ ਆਮਦ ਮੌਕੇ ਜਿਹੜੀ ਆ ਆਮਦ ਤੋਂ ਪਹਿਲਾਂ ਜੀ ਗੋਲੀ ਚੱਲਣਾ ਕਿਤੇ ਨਾ ਕਿਤੇ ਪੁਲਿਸ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਸਵਾਲ ਜ਼ਰੂਰ ਖੜੇ ਕਰਦਾ ਹੈ।
ਜੀ ਜੀ ਪਵਨ, ਬਹੁਤ ਬਹੁਤ ਸ਼ੁਕਰੀਆ ਪੂਰੀ ਜਾਣਕਾਰੀ ਦੇ ਲਈ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਦੱਸਿਆ ਜਾ ਰਿਹਾ ਜੋ ਜਾਣਕਾਰੀ ਮਿਲੀ ਹੈ aam aadmi party ਦੇ ਹੀ ਦੋ ਗੁੱਟ ਜੋ ਨੇ ਆਪਸ ਦੇ ਵਿੱਚ ਭਿੜੇ ਨੇ ਤੇ ਇੱਥੇ ਗੋਲੀਆਂ ਚੱਲੀਆਂ ਨੇ। ਜੋ ਜਾਣਕਾਰੀ ਦੇ ਮੁਤਾਬਕ ਬੱਸ ਹੈ, ਬੱਸ ਦੇ ਪਿੱਛੇ ਜੋ ਹੈ ਇੱਥੇ ਗੋਲੀਆਂ ਲੱਗੀ।